ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਜਿਹੜਾ ਹੁਣ ਖੁਸ਼ਕੀ ਦਾ ਦੌਰ ਚੱਲ ਰਿਹਾ ਹੈ ਕੀ ਖਤਮ ਹੋ ਜਾਏਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪੰਜਾਬ ਦੇ ਵਿੱਚ ਦੁਬਾਰਾ ਭਾਰੀ ਵਰਖਾ ਜਿਹੜੀ ਉਹ ਵਾਪਸੀ ਕਰ ਰਹੀ ਆ ਜਾਂ ਨਹੀਂ ਕਰ ਰਹੀ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਆ, ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨਾ ਖਤਰਾ ਵਾ ਕਿਸਾਨ ਵੀਰਾਂ ਦੀਆਂ ਫਸਲਾਂ ਦੇ ਲਈ ਆ ਜਿਹੜਾ ਉਹ ਕੀ ਕੀ ਪ੍ਰੋਬਲਮਸ ਆ ਰਹੀਆਂ, ਉਹ ਸਾਰੀ ਗੱਲਬਾਤ ਆ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਇਸ ਵਕਤ ਪੱਛਮ ਦੱਖਣ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ ਤੇ ਧੁੱਪ ਆ ਜਿਹੜੀ ਉਹ ਪੂਰੀ ਕੈੜੀ ਜਿਹੜੀ ਉਹ ਪੰਜਾਬ ਦੇ ਵਿੱਚ ਨਿਕਲ ਰਹੀ ਆ ਤੇ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਪੂਰੀ ਤਰ੍ਹਾਂ ਖੁਸ਼ਕ ਬਣਿਆ ਹੋਇਆ। ਸਿਸਟਮਾਂ ਦੀ ਗੱਲ ਕਰੀਏ, ਬੰਗਾਲ ਦੀ ਖਾੜੀ ਦੇ ਵਿੱਚ ਇੱਕ ਨਵਾਂ ਚੱਕਰਵਾਤ ਪੈਦਾ ਹੋ ਗਿਆ ਜਿਹੜਾ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਕੱਲ੍ਹ ਨੂੰ ਬਣ ਜਾਣਾ ਤੇ ਹੌਲੀ ਹੌਲੀ ਇਹ ਮਹਾਰਾਸ਼ਟਰ ਦੇ ਭਾਗਾਂ ਵੱਲ ਵਧੇਗਾ ਤੇ ਇਹਦੀ ਦਿਸ਼ਾ ਜਿਹੜੀ ਉਹ ਦੱਸੇਗੀ ਇਹ ਕਿੱਧਰਲੇ ਪਾਸੇ ਨੂੰ ਜ਼ਿਆਦਾ ਵਰਖਾ ਕਰੇਗਾ, ਉੱਤਰ ਭਾਰਤ ਵੱਲ ਨੂੰ ਆਉਂਦਾ ਜਾਂ ਨਹੀਂ ਆਉਂਦਾ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਅਪਡੇਟ ਆ ਜਿਹੜੀ ਉਹ ਦੇ ਦਾਂਗੇ। ਬੰਗਾਲ ਦੀ ਖਾੜੀ ਦੀਆਂ ਹਵਾਵਾਂ ਉੱਤਰ ਪ੍ਰਦੇਸ਼ ਤੱਕ ਪਹੁੰਚ ਰਹੀਆਂ ਨੇ, ਆਪਣੇ ਬਿਹਾਰ ਤੱਕ ਪਹੁੰਚ ਰਹੀਆਂ ਨੇ, ਲੇਕਿਨ ਪੰਜਾਬ ਜਾਂ ਪਹਾੜੀ ਇਲਾਕਿਆਂ 'ਚ ਹਾਲੇ ਤੱਕ ਇਹਦੀਆਂ ਹਵਾਵਾਂ ਨਹੀਂ ਪਹੁੰਚ ਰਹੀਆਂ। ਅਰਬ ਸਾਗਰ ਦੀਆਂ ਹਵਾਵਾਂ ਜਿਹੜੀਆਂ ਉਹਦੀ ਮੂਵਮੈਂਟ ਥੋੜ੍ਹੀ ਬਦਲੀ ਆ, ਪਾਕਿਸਤਾਨ, ਪੰਜਾਬ ਅਤੇ ਪਹਾੜੀ ਇਲਾਕਿਆਂ ਵੱਲੋਂ ਸਿੱਧੀਆਂ ਹਵਾਵਾਂ ਜਿਹੜੀਆਂ ਉਹ ਪਹੁੰਚਣੀਆਂ ਸ਼ੁਰੂ ਹੋ ਗਈਆਂ ਨਮੀ ਵਾਲੀਆਂ। ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਜਿਹੜੇ ਇਲਾਕੇ ਆ ਜ਼ਿਆਦਾਤਰ ਉਹਨਾਂ ਦੇ ਵਿੱਚ ਮੌਸਮ ਆ ਜਿਹੜਾ ਆਮ ਤੌਰ 'ਤੇ ਖੁਸ਼ਕ ਹੀ ਰਹੂਗਾ, ਲੇਕਿਨ ਕੁਝ ਪੂਰਬੀ ਭਾਗ ਜਿਹੜੇ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਆ, ਰੋਪੜ, ਨੰਗਲ, ਚੰਡੀਗੜ੍ਹ, ਮੋਹਾਲੀ, ਪਠਾਨਕੋਟ, ਗੁਰਦਾਸਪੁਰ, ਇਹਨਾਂ ਇਲਾਕਿਆਂ 'ਚ ਕੁਝ ਹਲਕੀਆਂ ਫੁਲਕੀਆਂ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਗਰਜ ਚਮਕ ਵਾਲੇ ਬੱਦਲ ਪੈਦਾ ਹੋ ਕੇ ਕਰ ਸਕਦੇ ਆ। ਜੰਮੂ, ਹਿਮਾਚਲ ਤੇ ਉੱਤਰਾਖੰਡ ਇਹਨਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਪੈਦਾ ਹੋਣਗੇ ਤੇ ਹਲਕੀ ਦਰਮਿਆਨੀ ਵਰਖਾ ਜਿਹੜੀ ਉਹ ਦੇ ਸਕਦੇ ਆ। ਦਿੱਲੀ, ਹਰਿਆਣੇ ਦੇ ਉੱਤਰੀ ਭਾਗਾਂ ਨੂੰ ਛੱਡ ਕੇ ਬਾਕੀ ਭਾਗ ਰਾਜਸਥਾਨ, ਗੁਜਰਾਤ, ਇਹਨਾਂ ਭਾਗਾਂ ਦੇ ਵਿੱਚ ਮੌਸਮ ਆਮ ਤੌਰ 'ਤੇ ਆ ਜਿਹੜਾ ਉਹ ਖੁਸ਼ਕ ਬਣਿਆ ਰਹੂਗਾ। ਇੱਕ ਨਵੀਂ ਅਪਡੇਟ ਹੈ, ਇੱਕ ਨਵਾਂ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ 15-16 ਤਰੀਕ ਦੇ ਆਸੇ-ਪਾਸੇ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੂਗਾ। ਉਹਦੇ ਨਾਲ ਪੰਜਾਬ, ਹਰਿਆਣਾ, ਜੰਮੂ, ਹਿਮਾਚਲ, ਉੱਤਰਾਖੰਡ ਇਹਨਾਂ ਦੇ ਵਿੱਚ ਕਈ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਤੇ ਕੁਝ ਥਾਵਾਂ 'ਤੇ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ। ਜਿਵੇਂ ਉਹ ਆਊਗਾ ਉਹਦੀ ਅਪਡੇਟ ਆਪਾਂ ਜਿਹੜੀ ਉਹ ਤੁਹਾਨੂੰ ਦੇਵਾਂਗੇ। ਆਉਣ ਵਾਲੇ ਦਿਨ ਆ ਜਿਹੜੇ 3-4 ਦਿਨਾਂ ਦੇ ਵਿੱਚ ਅਗਲੇ ਹਫਤੇ ਵਰਖਾ ਹੋਣ ਦੀ ਸੰਭਾਵਨਾ ਪੰਜਾਬ ਦੇ ਵਿੱਚ ਦੁਬਾਰਾ ਫੇਰ ਬਣ ਰਹੀ ਆ। ਲੇਕਿਨ ਕੱਲ੍ਹ 12 ਤਰੀਕ ਤੋਂ ਬਾਅਦ 13-14 ਤਰੀਕ ਨੂੰ ਵੀ ਪੰਜਾਬ ਦੇ ਕੁਝ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲਾਂ ਨਾਲ ਵਰਖਾ ਹੋ ਸਕਦੀ ਹੈ। ਹਰਿਆਣੇ ਦੇ ਵੀ ਉੱਤਰੀ ਇਲਾਕੇ, ਪਹਾੜੀ ਇਲਾਕਿਆਂ ਦੇ ਵਿੱਚ ਗਤੀਵਿਧੀ ਹੈ ਜਿਹੜੀ ਉਹ 14 ਤਰੀਕ ਨੂੰ ਥੋੜ੍ਹੀ ਜ਼ਿਆਦਾ 13-14 ਨੂੰ ਵੱਧ ਸਕਦੀ ਆ।
ਕਿਉਂਕਿ ਪਹਾੜਾਂ ਦੇ ਵਿੱਚੋਂ ਪਾਣੀ ਆ ਜਿਹੜਾ ਹੋਰ ਪੱਧਰ ਵੱਧ ਸਕਦਾ ਜੇਕਰ ਪਹਾੜੀ ਇਲਾਕਿਆਂ ਦੇ ਵਿੱਚ ਪਾਣੀ ਮੀਂਹ ਆ ਜਿਹੜਾ ਉਹ ਜ਼ਿਆਦਾ ਪੈਂਦਾ। ਹੜ੍ਹਾਂ ਦੀ ਸਥਿਤੀ ਦੀ ਗੱਲ ਕਰੀਏ, ਹੜ੍ਹਾਂ ਦੀ ਸਥਿਤੀ ਪੰਜਾਬ ਦੇ ਵਿੱਚ ਹੁਣ ਠੀਕ ਹੋ ਚੱਲੀ ਆ। ਹੌਲੀ ਹੌਲੀ ਪਾਣੀ ਆ ਜਿਹੜਾ ਉਤਰ ਰਿਹਾ, ਜਿਹੜਾ ਦਰਿਆਵਾਂ 'ਚੋਂ ਆਇਆ ਸੀ, ਮੀਂਹ ਦਾ ਪਾਣੀ ਪਿਆ ਸੀ, ਝੋਨੇ ਦੇ ਵਿੱਚ ਪਾਣੀ ਖੜ੍ਹਾ ਸੀ, ਉਹ ਸਾਰਾ ਹੌਲੀ ਹੌਲੀ ਸੁੱਕ ਰਿਹਾ ਅਤੇ ਸਥਿਤੀ ਆ ਜਿਹੜੀ ਉਹ ਕੰਟਰੋਲ 'ਚ ਹੋ ਰਹੀ ਆ। ਭਾਖੜਾ ਡੈਮ ਦੇ ਵਿੱਚ ਪਾਣੀ ਆ ਜਿਹੜਾ 5000 ਕਿਊਸਕ ਪਾਣੀ ਆ ਜਿਹੜਾ ਹੋਰ ਛੱਡਣਾ ਸ਼ੁਰੂ ਕਰ ਰਹੇ ਆ ਅੱਜ ਤੋਂ, ਤਾਂ ਜੋ ਜੇਕਰ ਪਹਾੜਾਂ 'ਚ ਵਰਖਾ ਹੁੰਦੀ ਆ ਤਾਂ ਨੁਕਸਾਨ ਆ ਜਿਹੜਾ ਉਹ ਨਾ ਹੋ ਸਕੇ, ਆਉਣ ਵਾਲੇ ਟਾਈਮ ਦੇ ਵਿੱਚ ਜ਼ਿਆਦਾ ਪਾਣੀ ਨਾ ਛੱਡਣਾ ਪਵੇ। ਅਤੇ ਬਾਕੀ ਜਿਹੜੇ ਡੈਮਾਂ ਦੀ ਸਥਿਤੀ ਆ ਉਹ ਠੀਕ ਆ, ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਹੈ ਨਹੀਂ ਗੀ। ਜਿੰਨੇ ਬੰਨ੍ਹ ਆ ਸਤਲੁਜ ਦਰਿਆ ਦੇ ਉਹ ਵੀ ਠੀਕ ਠਾਕ ਆ, ਕੋਈ ਇੱਦਾਂ ਦੀ ਪ੍ਰੋਬਲਮ ਜ਼ਿਆਦਾ ਹੈ ਨਹੀਂ ਗੀ। ਇੱਧਰਲੇ ਪਾਸੇ ਘੱਗਰ ਦਰਿਆ ਦਾ ਥੋੜ੍ਹੀ ਸਥਿਤੀ ਨਾਜ਼ੁਕ ਬਣੀ ਸੀ, ਲੇਕਿਨ ਉਹ ਵੀ ਹੁਣ ਅੰਡਰ ਕੰਟਰੋਲ ਆ ਕਿਉਂਕਿ ਵਰਖਾ ਜਿਹੜੀ ਉਹ ਘੱਟ ਚੁੱਕੀ ਆ। ਇਹ ਸਾਰੀ ਜਾਣਕਾਰੀ ਸੀਗੀ ਜਿਹੜੀ ਆਉਣ ਵਾਲੇ 24 ਘੰਟੇ ਪੰਜਾਬ ਦਾ ਮੌਸਮ ਰਹਿਣਾ। ਇਸ ਤੋਂ ਬਾਅਦ ਆਪਾਂ ਆਉਣ ਵਾਲੇ 5 ਦਿਨ ਪੰਜਾਬ ਦੇ ਮੌਸਮ ਦੀ ਗੱਲ ਵੀ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਤੁਸੀਂ ਆਪਣੇ ਏਰੀਏ ਦਾ ਮੌਸਮ ਦਾ ਹਾਲ ਹੀ ਨਹੀਂ ਦੱਸਣਾ, ਨਾਲ ਦੀ ਨਾਲ ਇਹ ਵੀ ਦੱਸਣਾ ਵੀ ਹੜ੍ਹਾਂ ਦੇ ਕਰਕੇ ਤੁਹਾਡੇ ਕਿਹੜੇ ਕਿਹੜੇ ਇਲਾਕੇ ਤੋਂ ਤੁਸੀਂ ਕਮੈਂਟ ਕਰ ਰਹੇ ਹੋ, ਉੱਥੇ ਹੜ੍ਹਾਂ ਦੀ ਸਥਿਤੀ ਕਿੱਦਾਂ ਦੀ ਆ, ਹੁਣ ਕਿੰਨਾ ਸੁਧਾਰ ਹੋਇਆ, ਪਾਣੀ ਦਾ ਲੈਵਲ ਕੀ ਆ, ਖੜ੍ਹਾ ਜਾਂ ਸੁੱਕ ਚੁੱਕਿਆ, ਅਤੇ ਕਿਹੜੀਆਂ ਕਿਹੜੀਆਂ ਵਸਤਾਂ ਦੀ ਆ ਜਿਹੜੀ ਉਹ ਉਸ ਏਰੀਏ ਦੇ ਵਿੱਚ ਜ਼ਰੂਰਤ ਆ, ਦੱਸੋ ਤਾਂ ਜੋ ਆਪਾਂ ਆਪਣੇ ਚੈਨਲ ਦੇ ਉੱਤੇ ਕੱਲ੍ਹ ਨੂੰ ਫਿਰ ਤੁਹਾਡੇ ਏਰੀਏ ਬਾਰੇ ਆ ਜਿਹੜੀ ਉਹ ਅਪਡੇਟ ਆ ਲੋਕਾਂ ਨੂੰ ਦੇ ਸਕੀਏ ਅਤੇ ਸਮਾਨ ਆ ਜਿਹੜਾ ਸਹੀ ਤਰੀਕੇ ਨਾਲ ਤੁਹਾਡੇ ਤੱਕ ਪਹੁੰਚ ਸਕੇ। ਖਾਸ ਤੌਰ 'ਤੇ ਜਿਹੜੇ ਮਾਝੇ ਅਤੇ ਦੁਆਬੇ ਅਤੇ ਇੱਧਰ ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ ਦੇ ਇਲਾਕੇ ਆ, ਇਹ ਵੀਰਾਂ ਨੂੰ ਜ਼ਰੂਰ ਬੇਨਤੀ ਆ। ਵੀਡੀਓ ਵਧੀਆ ਲੱਗੀ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਆਉਣ ਵਾਲੇ 5 ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ। ਜੇਕਰ ਆਪਾਂ ਅਗਲੇ 4-5 ਦਿਨ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕੱਲ੍ਹ 12 ਤਰੀਕ ਨੂੰ ਕੋਈ ਖਾਸ ਐਕਟੀਵਿਟੀ ਹੈ ਨਹੀਂ ਗੀ। ਉੱਤਰਾਖੰਡ, ਹਿਮਾਚਲ 'ਚ ਕੁਝ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ 13 ਤਰੀਕ ਨੂੰ ਜੇਕਰ ਆਪਾਂ ਗੱਲ ਕਰੀਏ, ਉੱਤਰਾਖੰਡ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਥੋੜ੍ਹੀਆਂ ਤੇਜ਼ ਹੋ ਰਹੀਆਂ ਅਤੇ ਹਿਮਾਚਲ 'ਚ, ਬਾਕੀ ਭਾਗਾਂ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। 14 ਤਰੀਕ ਨੂੰ ਦਿੱਲੀ, ਹਰਿਆਣੇ ਦੇ ਬਹੁਤ ਸਾਰੇ ਭਾਗ ਅਤੇ ਪੰਜਾਬ ਦੇ ਉੱਤਰ ਪੂਰਬੀ ਇਲਾਕੇ, ਹਿਮਾਚਲ ਅਤੇ ਉੱਤਰਾਖੰਡ, ਇਹਨਾਂ 'ਚ ਗਰਜ ਚਮਕ ਵਾਲੇ ਬੱਦਲ ਪੈਦਾ ਹੋ ਸਕਦੇ ਆ ਅਤੇ ਕਾਰਵਾਈਆਂ ਹੋਣ ਦੀ ਸੰਭਾਵਨਾ। ਅਤੇ ਜਿਹੜਾ ਲੋ ਪ੍ਰੈਸ਼ਰ ਏਰੀਆ ਮਹਾਰਾਸ਼ਟਰ ਦੇ ਭਾਗਾਂ ਤੱਕ ਕਮਜ਼ੋਰ ਬਣਿਆ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਜੇਕਰ 15 ਤਰੀਕ ਦੀ ਗੱਲ ਕਰੀਏ ਆਪਾਂ, ਉਹ ਥੋੜ੍ਹਾ ਜਿਹਾ ਸ਼ਕਤੀਸ਼ਾਲੀ ਹੋ ਕੇ ਸੈਂਟਰ ਭਾਰਤ ਦੇ ਵਿੱਚ ਆ ਰਿਹਾ ਅਤੇ ਵਰਖਾ ਜਿਹੜੀ ਉਹ ਹੌਲੀ ਹੌਲੀ ਆ ਜਿਹੜੀ ਇੱਧਰਲੇ ਭਾਗਾਂ ਵੱਲ ਵੱਧ ਰਹੀ ਆ। 16 ਤਰੀਕ ਦੀ ਗੱਲ ਕਰੀਏ ਤਾਂ 16 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਲੋ ਪ੍ਰੈਸ਼ਰ ਏਰੀਆ ਜਿਹੜਾ ਨਾਗਪੁਰ ਕ੍ਰੋਸ ਕਰਕੇ ਮੱਧ ਪ੍ਰਦੇਸ਼ ਦੇ ਭਾਗਾਂ 'ਤੇ ਆ ਜਾਣਾ ਅਤੇ ਉੱਤਰੀ ਭਾਰਤ ਦੇ ਵਿੱਚ ਕੁਝ ਹਲਕੀਆਂ ਫੁਲਕੀਆਂ ਗਤੀਵਿਧੀਆਂ ਜਿਹੜੀਆਂ ਉਹ ਵਧਣੀਆਂ ਸ਼ੁਰੂ ਹੋ ਰਹੀਆਂ ਅਤੇ ਉੱਧਰਲੇ ਪਾਸਿਓਂ ਇੱਕ ਵੈਸਟਰਨ ਡਿਸਟਰਬੈਂਸ ਆ ਰਿਹਾ 17 ਤਰੀਕ ਨੂੰ, ਨਾਲ ਦੀ ਨਾਲ ਲੋ ਪ੍ਰੈਸ਼ਰ ਏਰੀਆ ਮੱਧ ਪ੍ਰਦੇਸ਼ 'ਤੇ ਹੋਊਗਾ। ਇਹਦੇ ਨਾਲ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਇਹਨਾਂ 'ਚ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਰਕਰਾਰ ਆ। ਤੇ ਇਹ ਸਥਿਤੀ ਆ। ਇਹਦੇ ਬਾਰੇ ਜੋ ਵੀ ਨਵੀਂ ਅਪਡੇਟ ਹੋਊਗੀ, ਉਹ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਾਂਗੇ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।